ਕਿਸ ਕਦਰ Punjab ਦੇ ਵਿੱਚ ਸੱਥਰ ਵਿਛਾਏ ਆ ਨਸ਼ਿਆਂ ਨੇ, ਔਰ ਕੋਈ ਇਹ ਵੀ ਨਹੀਂ ਕਿ ਕਦੋਂ ਬੰਦ ਹੋਣਗੇ ਵਿਛਣੇ।
ਗੰਭੀਰਤਾ ਇਹਨਾਂ ਦੀ ਇਸ ਕਰਕੇ ਹੋ ਜਾਂਦੀ ਹੈ ਕਿ ਜਿਹੜਾ ਹੈ ਇਸ ਧੰਦੇ 'ਚ ਬਿਜ਼ਨਸ ਕਿੰਨਾ ਹੈ ਔਰ ਕਿਹਦੇ ਤੋਂ ਬਿਜ਼ਨਸ ਆਪਾਂ ਖੋਹਣਾ ਹੈ ਤੇ ਕਿਵੇਂ ਕਰਨਾ ਹੈ। ਐਂ ਮਾਈਨਿੰਗ 'ਚ ਹੋਇਆ, ਐਂ ਇਹਦੇ 'ਚ ਹੋਇਆ। ਤੇ ਸਰਕਾਰ ਜਦੋਂ ਉਹਦੇ ਆਪ ਦੇ ਬੰਦੇ ਲਿਪਤ ਹੋ ਜਾਂਦੀ, ਸਰਕਾਰ ਲਾਚਾਰ ਹੋ ਜਾਂਦੀ ਹੈ। ਫਿਰ ਉਹ ਵਿਰੋਧੀਆਂ ਤੇ ਪਾ ਪੂ ਕੇ ਇੱਕ ਦੋ ਉਹਦੇ ਤੇ ਪਾਤਾ, ਉਹਦੇ ਤੇ ਪਾਤਾ।
ਪਰ ਕਿਧਰੇ ਭਾਜਪਾ ਵੀ ਉਹਨਾਂ ਧਿਰਾਂ ਦੇ ਨਾਲ ਸਾਥ 'ਚ ਰਹੀ ਹੈ ਜਾਂ ਹੈ ਜਿਹੜੀਆਂ ਧਿਰਾਂ ਇਹਦੇ ਲਈ ਸਿੱਧੇ ਜਾਂ ਅਸਿੱਧੇ ਤੌਰ ਤੇ ਜ਼ਿੰਮੇਵਾਰ ਹੈ।
ਇਸ ਤੋਂ ਅਸੀਂ ਬੜੇ, ਕਿਉਂਕਿ ਸਾਡੀ ਪਾਰਟੀ ਜਿਹੜੀ ਹੈ ਵਿਚਾਰਧਾਰਾ ਨਾਲ ਚੱਲਦੀ ਹੈ, ਅਸੀਂ ਇਹ ਤੋਂ ਬੜੇ ਅਛੂਤੇ ਰਹੇ ਹਾਂ। ਸਾਡਾ ਕੋਈ ਵੀ ਆਗੂ ਇਹਦੇ 'ਚ ਕਦੇ ਸਾਡੇ ਤੇ ਕੋਈ ਬਿਆਨ ਨਹੀਂ ਲੱਗਿਆ, ਸਾਡੇ ਤੇ ਇਲਜ਼ਾਮ ਨਹੀਂ ਲੱਗਿਆ।
ਸੱਤਾ ਹਾਸਲ ਕਰਨ ਵੇਲੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਕਿ ਅਸੀਂ ਨਸ਼ਾ 2 ਮਹੀਨੇ 'ਚ, ਮਹੀਨੇ 'ਚ ਖਤਮ ਕਰ ਦਿਆਂਗੇ। ਜੋ ਕੁਝ ਕਿਹਾ ਜਾ ਸਕਦਾ ਸੀ ਕਿਹਾ ਗਿਆ, ਉਹਦੇ ਬਾਵਜੂਦ Punjab ਆਏ ਦਿਨ ਨਸ਼ੇ ਕਾਰਨ ਮਰ ਰਿਹਾ ਹੈ।
ਦੇਖੋ, ਲੋਕ ਸਜ਼ਾ ਦਿੰਦੇ ਨੇ, ਲੋਕ ਮੌਕਾ ਵੀ ਦਿੰਦੇ ਨੇ, ਲੋਕ ਸਜ਼ਾ ਵੀ ਦਿੰਦੇ ਨੇ। ਜੇ ਅਸੀਂ ਪੂਰੇ ਚੰਗੇ ਤਰੀਕੇ ਦੇ ਨਾਲ ਕੰਮ ਕਰਦੇ ਤਾਂ ਸ਼ਾਇਦ 88 ਤੋਂ 18 ਤੇ ਨਾ ਆਉਂਦੇ, ਪਰ ਲੋਕਾਂ ਨੇ ਸਾਡੇ ਵਿੱਚ ਫੇਰ ਵਿਸ਼ਵਾਸ ਦਿਖਾਇਆ। ਮੈਂ ਭੋਗੀ ਰਹੀ ਹਾਂ, ਮੇਰਾ ਭਰਾ ਚਲਿਆ ਗਿਆ ਨਸ਼ੇ ਕਰਕੇ, ਮੇਰਾ ਦਾਦਾ ਚਲਿਆ ਗਿਆ ਉਸ ਗਮ ਕਰਕੇ। ਤੇ ਨਸ਼ਾ ਜਿਹੜਾ ਹੈਗਾ ਇਹ ਸਾਡੇ ਸਿਸਟਮ ਦੇ ਵਿੱਚ ਵੜ ਗਿਆ ਹੈ। ਬੜੀਆਂ ਮੁਹਿੰਮਾਂ ਜਿਹੀਆਂ ਚਲਾਉਣ ਦੀ ਕੋਸ਼ਿਸ਼ ਕੀਤੀ, ਉਹ ਮੈਂ ਉਦੋਂ ਡਿਬੇਟਾਂ ਤੇ ਟੀਵੀ ਤੇ ਮੈਂ ਕਿਹਾ ਸੀਗਾ ਵੀ ਛੋਟੀਆਂ ਛੋਟੀਆਂ ਮਛਲੀਆਂ ਦੀ ਬਜਾਏ ਵੱਡੇ ਮਗਰਮੱਛ ਫੜੋਗੇ ਤਾਂ ਨਸ਼ੇ ਤੇ ਕੋਈ ਫਰਕ ਪੈ ਸਕਦਾ ਹੈ ਜਾਂ ਨਸ਼ੇ ਨੂੰ ਆਪਾਂ ਠੱਲ ਪਾ ਸਕਦੇ ਹਾਂ।
NAZARIYA programme ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। Punjab ਵਿੱਚ ਇੱਕ ਪਾਸੇ ਪਾਰਲੀਮੈਂਟ ਦੀਆਂ ਚੋਣਾਂ ਨਿਕਲ ਕੇ ਗਈਆਂ, ਦੂਜੇ ਪਾਸੇ ਹੁਣ Jalandhar ਦੀ ਜ਼ਿਮਨੀ ਚੋਣ ਤਿਆਰ ਹੈ। ਇਹ ਸਾਰੇ ਕਾਸੇ ਦੇ ਚੱਲਦਿਆਂ ਇੱਕ ਵੱਡਾ ਮੁੱਦਾ, ਮੁੱਦੇ ਤਾਂ ਬਹੁਤ ਹੈ, ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਉਹ ਨਸ਼ਿਆਂ ਦਾ ਮੁੱਦਾ। ਇਸ ਮੁੱਦੇ ਨੇ Punjab ਨੂੰ ਖਾ ਲਿਆ ਘੁਣ ਵਾਂਗ। ਆਏ ਦਿਨ Punjab 'ਚ ਸੱਥਰ ਵਿਛਦੇ ਹੈ, ਲਾਸ਼ਾਂ ਵਿਛਦੀਆਂ। ਇੱਕ ਸਰਕਾਰ ਨਹੀਂ, ਕਈ ਸਰਕਾਰਾਂ ਆਈਆਂ ਤੇ ਬਣੀਆਂ ਇਹਨਾਂ ਮੁੱਦਿਆਂ ਨੂੰ ਲੈ ਕੇ ਕਿ ਅਸੀਂ Punjab ਦੀ ਬਿਹਤਰੀ ਲਈ ਕਰਾਂਗੇ ਗੱਲ। ਜਿਨ੍ਹਾਂ 'ਚ ਪੁਰਾਣੇ ਆਪਾਂ ਗੱਲ ਕਰੀਏ ਆਗੂਆਂ ਦੀ, ਪ੍ਰਕਾਸ਼ ਸਿੰਘ ਬਾਦਲ 5 ਵਾਰ ਮੁੱਖ ਮੰਤਰੀ ਰਹੇ, Captainamarindersingh ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ, Charanjitsinghchanni, ਤੇ ਹੁਣ ਇਸੇ ਮੁੱਦੇ ਤੇ ਆਏ ਮੁੱਖ ਮੰਤਰੀ Bhagwantmann. ਇਸ ਮਾਮਲੇ ਤੇ ਆਪਾਂ ਜਿਹੜੇ ਮਹਿਮਾਨ ਜਿਨ੍ਹਾਂ ਨਾਲ ਗੱਲਬਾਤ ਕਰਨੀ ਹੈ, ਭਾਰਤੀ ਜਨਤਾ ਪਾਰਟੀ ਦੇ ਕੱਦਾਵਰ ਬੁਲਾਰੇ ਸਾਡੇ ਨਾਲ ਬਣੇ ਹੈ ਕੁਲਦੀਪ ਧਾਲੀਵਾਲ ਜੀ। ਪਹਿਲਾਂ ਉਹਨਾਂ ਆਪਾਂ ਨੂੰ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ, ਫਿਰ ਲੈਂਦੇ ਹਾਂ ਸਵਾਲ। ਧਾਲੀਵਾਲ ਸਾਹਿਬ, ਜੀ ਆਇਆਂ ਨੂੰ, ਤੁਹਾਡਾ ਸਵਾਗਤ ਹੈ।
ਬਹੁਤ ਧੰਨਵਾਦ ਸਿੱਧੂ ਸਾਹਿਬ, ਆਪਦੇ ਦਰਸ਼ਕਾਂ ਦੇ ਰੂਬਰੂ ਕਰਨ ਦੇ ਲਈ।
ਮਿਹਰਬਾਨੀ। ਧਾਲੀਵਾਲ ਸਾਹਿਬ, ਬੜਾ ਸੰਵੇਦਨਸ਼ੀਲ ਮੁੱਦਾ ਜਦੋਂ ਆਪਾਂ ਨਸ਼ਿਆਂ ਦੀ ਗੱਲ ਕਰਦੇ ਹਾਂ, ਕਿਸ ਕਦਰ Punjab ਦੇ ਵਿੱਚ ਸੱਥਰ ਵਿਛਾਏ ਆ ਨਸ਼ਿਆਂ ਨੇ ਔਰ ਕੋਈ ਇਹ ਵੀ ਨਹੀਂ ਕਿ ਕਦੋਂ ਬੰਦ ਹੋਣਗੇ ਵਿਛਣੇ। ਜਿੱਦਾਂ ਮੈਂ ਕਿਹਾ, ਕਈ ਕਈ ਮੁੱਖ ਮੰਤਰੀ ਆਏ ਤੇ ਹੁਣ ਵੀ ਜਿਹੜੇ ਮੁੱਖ ਮੰਤਰੀ ਉਹਨਾਂ ਨੇ ਵੱਡਾ ਵਾਅਦਾ ਕੀਤਾ। ਕਿਉਂ ਪੋਲੀਟੀਕਲ ਤੌਰ ਤੇ ਸਾਡੇ ਆਗੂ ਜਿਹੜੇ ਮੁੱਖ ਮੰਤਰੀ ਬਣਦੇ ਆ, ਵੱਡੇ ਕੱਦਾਵਰ ਆਗੂ ਹੈ, ਵਾਅਦੇ ਕਰਦੇ ਨਸ਼ੇ ਖਤਮ ਕਰਨ ਦੀ, ਉਹਦੇ ਬਾਵਜੂਦ ਵੀ Punjab ਆਏ ਦਿਨ ਮਰ ਰਿਹਾ। ਤੁਸੀਂ ਵੀ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਹੋ, ਪੰਜਾਬੀਆਂ ਨਾਲ ਕਿਉਂ ਅਜਿਹਾ ਵਰਤਾਰਾ, ਕਿਉਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਧੂੜ ਪਾਈ ਜਾਂਦੀ ਹੈ ਸਾਡੇ ਰਾਜਸੀ ਆਗੂਆਂ ਵੱਲੋਂ ਹੀ?
ਸਿੱਧੂ ਸਾਹਿਬ, ਜਦੋਂ ਸਰਕਾਰਾਂ ਬਣਦੀਆਂ ਸਾਡੇ Punjab ਦੀਆਂ ਤਾਂ ਉਸ ਮੌਕੇ ਸਾਰੀਆਂ ਹੀ ਪਾਰਟੀਆਂ ਇਹਨਾਂ ਵਿਸ਼ਿਆਂ ਨੂੰ ਲੈ ਕੇ ਗੰਭੀਰ ਹੋ ਜਾਂਦੀਆਂ, ਔਰ ਗੰਭੀਰਤਾ ਉਹਨਾਂ ਦੀ ਇਸ ਕਰਕੇ ਨਹੀਂ ਹੁੰਦੀ ਕਿ ਇਹ ਜਿਹੜਾ ਆਪਾਂ ਇਹ ਨਸ਼ੇ ਖਤਮ ਕਰਨੇ ਆ, ਲੋਕਾਂ ਨੂੰ ਇਹ ਜਾਲ ਚੋਂ ਕੱਢਣਾ। ਗੰਭੀਰਤਾ ਇਹਨਾਂ ਦੀ ਇਸ ਕਰਕੇ ਹੋ ਜਾਂਦੀ ਹੈ ਕਿ ਜਿਹੜਾ ਹੈ ਇਸ ਧੰਦੇ 'ਚ ਬਿਜ਼ਨਸ ਕਿੰਨਾ ਔਰ ਕਿਹਦੇ ਤੋਂ ਬਿਜ਼ਨਸ ਆਪਾਂ ਖੋਹਣਾ ਹੈ ਤੇ ਕਿਵੇਂ ਕਰਨਾ ਹੈ। ਐਂ ਮਾਈਨਿੰਗ 'ਚ ਹੋਇਆ, ਐਂ ਇਹਦੇ 'ਚ ਹੋਇਆ, ਉਹ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਕੇ ਤੁਸੀਂ ਤੁਹਾਡੇ ਧਿਆਨ 'ਚ ਹੋਣਾ, ਮੈਂ ਨਹੀਂ ਕਹਿੰਦਾ ਇਹ ਗੱਲਾਂ, ਕੋਈ ਮੇਰਾ ਇਸ ਗੱਲ ਤੋਂ ਨਾ ਲੈਣਾ ਕਿ ਮੈਂ ਕੋਈ ਸਰਕਾਰ ਦੇ ਉੱਤੇ ਇਲਜ਼ਾਮ ਲਗਾ ਰਿਹਾ ਵੀ ਸਰਕਾਰ ਜਿਹੜਾ ਹੈਗੀ ਨਸ਼ਾ ਵੇਚਦੀ ਹੈ। ਇਹ ਜਿਹੜਾ ਹੈਗਾ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਬਿਆਨ ਹੈ, ਉਹਨਾਂ ਨੇ ਇਹ ਗੱਲ ਕਹੀ ਕਿ ਸਰਕਾਰ ਦੇ ਜਿਹੜੇ ਬੰਦੇ, ਸਰਕਾਰ ਦੇ ਨੁਮਾਇੰਦੇ ਹੀ ਲਿਪਤ ਹੋ ਚੁੱਕੇ ਆ ਇਹਦੇ ਵਿੱਚ। ਇਹ ਐਸੀ ਇੱਕ ਖੇਡ Punjab 'ਚ ਵਰਤ ਰਹੀ ਹੈ ਜਿਹਦੇ ਤੋਂ ਕੋਈ ਵੀ ਰਾਜਨੀਤਿਕ ਲੀਡਰ ਅਛੂਤਾ ਨਹੀਂ ਰਹਿੰਦਾ, ਜਿਹੜਾ ਉਹ ਆਪਦਾ ਉਹਦੇ ਚੋਂ ਮੁਨਾਫਾ ਕਮਾਉਣ ਵਾਸਤੇ ਉਹ ਟੋਭਾ ਕੋਈ ਨਾ ਕੋਈ ਇਹ ਲਾਉਂਦਾ ਹੀ ਲਾਉਂਦਾ। ਜਿਹੜਾ ਸੱਤਾ 'ਚ ਬਹਿ ਜਾਂਦਾ ਹੈ, ਇਹ ਸ਼ਾਇਦ ਸਾਡੀ ਮਾੜੀ ਕਿਸਮਤ ਹੈ ਕਿ ਉਹਨੂੰ ਪੈਸਾ ਜਿਹੜਾ ਹੈਗਾ ਪ੍ਰਮੁੱਖ ਹੋ ਜਾਂਦਾ, ਲੋਕਾਂ ਦੀ ਜਾਨ ਜਿਹੜੀ ਹੈ ਉਹ ਉਹਦੇ ਦੂਜੇ ਨੰਬਰ ਤੇ ਹੋ ਜਾਂਦੀ ਹੈ। ਤੇ ਸਰਕਾਰ ਜਦੋਂ ਉਹਦੇ ਆਪ ਦੇ ਬੰਦੇ ਲਿਪਤ ਹੋ ਜਾਂਦੀ, ਸਰਕਾਰ ਲਾਚਾਰ ਹੋ ਜਾਂਦੀ ਹੈ। ਫਿਰ ਉਹ ਵਿਰੋਧੀਆਂ ਤੇ ਪਾ ਪੂ ਕੇ ਇੱਕ ਦੋ ਉਹਦੇ ਤੇ ਪਾਤਾ, ਉਹਦੇ ਤੇ ਪਾਤਾ, ਪਿੱਛੇ ਹਟ ਜਾਂਦੀ ਹੈ। ਮੇਰੇ ਖਿਆਲ 'ਚ ਇਹਦੇ ਲਈ ਸਾਨੂੰ ਸਾਰੀਆਂ ਪਾਰਟੀਆਂ ਨੂੰ ਕੁਝ ਮੁੱਦੇ ਇਹੋ ਜਿਹੇ ਹੋਣੇ ਚਾਹੀਦੇ ਹੈ, ਯੂਨੈਨਿਮਸਲੀ ਇਹਨਾਂ ਮੁੱਦਿਆਂ ਤੇ ਅਸੀਂ ਬੋਲਣਾ ਨਹੀਂ, ਇਹਨਾਂ ਨੂੰ ਅਸੀਂ ਖਤਮ ਕਰਨਾ। ਜਿਵੇਂ ਅੱਤਵਾਦ ਹੈ, ਅੱਤਵਾਦ ਦੇ ਮੁੱਦੇ ਤੇ ਅਸੀਂ ਨਹੀਂ ਬੋਲਣਾ ਜੀ। ਜੋ ਦੇਸ਼ ਦੇ ਖਿਲਾਫ ਲੜੂਗਾ ਉਹ ਕੋਈ ਹੋਵੇ, ਕਿਸੇ ਧਰਮ ਦਾ ਹੋਵੇ, ਅਸੀਂ ਬਖਸ਼ਾਂਗੇ ਨਹੀਂ। ਨਸ਼ੇ ਹੈ, ਕੋਈ ਹੋਵੇ, ਅਸੀਂ ਬਖਸ਼ਾਂਗੇ ਨਹੀਂ। ਨਜਾਇਜ਼ ਮਾਈਨਿੰਗ ਹੈ, ਕੋਈ ਹੋਵੇ, ਅਸੀਂ ਬਖਸ਼ਾਂਗੇ ਨਹੀਂ। ਜੇ ਸਾਰੀਆਂ ਪਾਰਟੀਆਂ ਇਸ ਗੱਲ ਤੇ, ਸਾਰੇ ਜਰਨਲਿਸਟ ਇਸ ਗੱਲ ਤੇ ਕੋਈ ਇਸ ਤਰ੍ਹਾਂ ਦਾ, ਮੈਂ ਤਾਂ ਚਾਹੁੰਦਾ Punjab ਦੇ ਹਿੱਤ 'ਚ, ਦੇਸ਼ ਦੇ ਹਿੱਤ 'ਚ ਕੋਈ ਕਨਕਲੇਵ ਹੋ ਜੇ, ਇਹਨਾਂ ਨੂੰ ਸਹੁੰ ਸੂਹ ਪਵਾ ਦਈਏ ਤਾਂ ਭਲਾ ਕੁਛ ਬਚ ਜਾਣ, ਨਹੀਂ ਤਾਂ
ਜੀ ਜੀ ਧਾਲੀਵਾਲ ਸਾਹਿਬ, ਵੱਡਾ ਵੱਡਾ ਮਾਮਲਾ, ਇਸ ਮੁੱਦੇ ਤੇ ਹੀ ਮੈਂ ਤੁਹਾਡੇ ਤੋਂ ਸਵਾਲ ਲੈਣਾ ਹੈ। ਮੈਂ ਜਿਸ ਮੁੱਦੇ ਦਾ ਜ਼ਿਕਰ ਕਰ ਰਿਹਾ, ਦੇਖੋ ਤੁਸੀਂ ਬੜਾ ਬਾਖੂਬੀ, ਬੜਾ ਸਾਫ਼ ਸੁਥਰੇ ਢੰਗ ਨਾਲ ਇਸ ਮੁੱਦੇ ਤੇ ਗੱਲ ਕਰ ਰਹੇ ਹੋ ਤੇ ਮੈਂ ਵੀ ਉਸੇ ਤਰੀਕੇ ਨਾਲ ਸਵਾਲ ਲੈਣ ਲੱਗਿਆ। ਦੇਖੋ, ਭਾਰਤੀ ਜਨਤਾ ਪਾਰਟੀ, ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ, ਆਪਾਂ ਸਾਰੇ ਜਾਣਦੇ ਹਾਂ। ਮੈਂ ਨਹੀਂ ਕਹਿੰਦਾ ਕਿ ਪ੍ਰਕਾਸ਼ ਸਿੰਘ ਬਾਦਲ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਏ ਜਾਂ ਨਾ ਹੋਏ, ਪਰ ਪੋਲੀਟੀਕਲ ਤੌਰ ਤੇ ਇੱਕ ਵੱਡਾ ਵਾਵੇਲਾ ਉੱਠਿਆ Punjab 'ਚ ਕਿ ਅਕਾਲੀ ਦਲ ਦੇ ਸਮੇਂ 'ਚ ਵੱਡੀ ਮਾਤਰਾ 'ਚ ਚਿੱਟਾ, ਕਈ ਆਗੂਆਂ ਦੇ ਨਾਂ ਵੀ ਲਏ ਗਏ, ਅਦਾਲਤਾਂ 'ਚ ਕੇਸ ਵੀ ਚੱਲਦੇ ਆ, ਪੈਂਡਿੰਗ ਪਏ ਆ Punjab ਹਰਿਆਣਾ ਸੁਪਰੀਮ ਹਾਈ ਕੋਰਟ ਦੇ ਅੰਦਰ। ਇਸੇ ਤਰੀਕੇ ਦੇ ਨਾਲ ਆਪਾਂ ਪ੍ਰਕਾਸ਼ ਸਿੰਘ ਬਾਦਲ ਤੋਂ ਅੱਗੇ ਚੱਲਦੇ ਹਾਂ, Captainamarindersingh, ਜਦੋਂ Congress ਸੀ ਉਹਨਾਂ ਦੇ ਵੇਲੇ ਵੀ ਇਹ ਸਵਾਲ ਉੱਠੇ ਔਰ ਉਹਨਾਂ ਨੇ ਖੁਦ ਹੀ ਸੱਤਾ 'ਚ ਆਉਣ ਤੋਂ ਪਹਿਲਾਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ। ਹੁਣ ਆਪਾਂ ਸਾਰੇ ਜਾਣਦੇ ਹਾਂ, ਤੁਸੀਂ ਵੀ ਸਹਿਮਤ ਹੋ ਕਿ ਭਾਜਪਾ ਦੇ ਉਹ ਸੀਨੀਅਰ ਆਗੂ ਹੈ। ਮੁੱਖ ਮੰਤਰੀ Bhagwantmann ਇਸੇ ਮੁੱਦੇ ਤੇ ਆਏ। ਮੈਂ ਇਸ ਕਰਕੇ ਸਵਾਲ ਲੈ ਰਿਹਾ ਕਿ ਪੋਲੀਟੀਕਲ ਪਾਰਟੀਆਂ ਆਖਰ ਜਿਹੜੀਆਂ ਹੈਗੀਆਂ, ਜਿੱਦਾਂ ਤੁਸੀਂ ਕਹਿ ਰਹੇ ਕਿ ਸਾਰਿਆਂ ਤੋਂ ਉੱਪਰ ਉੱਠ ਕੇ ਗੱਲ ਹੋਣੀ ਚਾਹੀਦੀ ਹੈ, ਪਰ ਕਿਧਰੇ ਭਾਜਪਾ ਵੀ ਉਹਨਾਂ ਧਿਰਾਂ ਦੇ ਨਾਲ ਸਾਥ 'ਚ ਰਹੀ ਹੈ ਜਾਂ ਹੈ ਜਿਹੜੀਆਂ ਧਿਰਾਂ ਇਹਦੇ ਲਈ ਸਿੱਧੇ ਜਾਂ ਅਸਿੱਧੇ ਤੌਰ ਤੇ ਜ਼ਿੰਮੇਵਾਰ ਹੈ?
ਮੈਂ ਤਾਂ ਸਿੱਧੂ ਸਾਹਿਬ ਤਾਂ ਹੀ ਬੇਬਾਕੀ ਨਾਲ Punjab ਦੇ ਹੱਕ ਦੀ ਗੱਲ ਕੀਤੀ ਹੈ, ਪਰ ਇਸ ਤੋਂ ਅਸੀਂ ਬੜੇ, ਕਿਉਂਕਿ ਸਾਡੀ ਪਾਰਟੀ ਜਿਹੜੀ ਆ ਵਿਚਾਰਧਾਰਾ ਨਾਲ ਚੱਲਦੀ ਆ, ਅਸੀਂ ਇਹ ਤੋਂ ਬੜੇ ਅਛੂਤੇ ਰਹੇ ਹਾਂ। ਸਾਡਾ ਕੋਈ ਵੀ ਆਗੂ ਇਹਦੇ 'ਚ ਕਦੇ ਸਾਡੇ ਤੇ ਕੋਈ ਬਿਆਨ ਨਹੀਂ ਲੱਗਿਆ, ਸਾਡੇ ਤੇ ਇਲਜ਼ਾਮ ਨਹੀਂ ਲੱਗਿਆ। ਬਾਕੀ ਜਿਹਨੇ ਵੀ ਸੱਤਾ ਹੰਢਾਈ ਆ, ਉਹਨਾਂ ਦਾ ਕੋਈ ਨਾ ਕੋਈ ਆਗੂ ਕਿਸੇ ਨਾ ਕਿਸੇ ਗੱਲ 'ਚ ਜਿਹੜਾ ਹੈਗਾ ਇਹ 'ਚ ਫਸਿਆ ਹੀ ਹੈ। ਔਰ ਉਹ ਫਸੇ ਨੂੰ ਆਪਾਂ ਪਾਰਟੀ ਤੇ ਨਹੀਂ ਮੈਂ ਇਲਜ਼ਾਮ ਲਗਾ ਰਿਹਾ ਵੀ ਉਹ ਪਾਰਟੀ ਕਰਕੇ ਫਸਿਆ, ਉਹ ਚੀਜ਼ਾਂ ਥੱਲੇ ਲੈਵਲ ਤੇ ਸਟਰਕਚਰ ਇੰਨਾ ਜ਼ਿਆਦਾ ਡੀਪ ਬਣ ਚੁੱਕਿਆ, ਜਿਹੜੇ ਨੈਟਵਰਕ ਜਿਹੜੇ ਇਹਨੂੰ ਬਣਾ ਕੇ ਵੇਚਦੇ ਆ, ਨਸ਼ਾ ਲੋਕਾਂ ਤੱਕ ਪਹੁੰਚਾਉਂਦੇ ਆ, ਕਿਉਂਕਿ 4 ਤੋਂ 5% ਜਿਹੜੇ ਲੋਕ ਆ ਸਾਡੇ ਉਹ ਲੈ ਰਹੇ ਆ, ਜਿਹੜੀਆਂ ਰਿਪੋਰਟਾਂ ਹੈਗੀਆਂ।
ਜੀ।
ਔਰ ਇਹਦਾ ਮਤਲਬ 15 ਲੱਖ ਗਾਹਕ ਹੈਗੇ ਆ, ਉਹ 15 ਲੱਖ ਗਾਹਕ ਨੂੰ ਕੇਟਰ ਕਰਦੀ ਆ ਸਾਰੀ, ਉਹਦੇ ਤੋਂ ਉੱਪਰ ਵੀ ਚਲਾ ਜਾਂਦਾ ਕਦੇ ਕਦੇ, ਮਤਲਬ ਕਿ ਇਹ ਅੰਕੜਾ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਚੱਲਦੀ ਹੈ। ਹੁਣ ਮਾਈਨਿੰਗ ਦਾ ਤੁਸੀਂ ਦੇਖੋ, ਜਦੋਂ ਕੇਜਰੀਵਾਲ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਵੀ ਅਸੀਂ 50,000 ਕਰੋੜ ਮਾਈਨਿੰਗ ਚੋਂ ਕੱਢਿਆ ਕਰਾਂਗੇ।
ਜੀ।
ਹੁਣ ਜੇ ਸਹੀ ਤਰੀਕੇ ਨਾਲ ਮਾਈਨਿੰਗ ਦੀ ਪਾਲਿਸੀ ਬਣ ਜੇ ਤਾਂ 50,000 ਕਰੋੜ ਆਪਣੇ Punjab ਦੇ ਖਾਤੇ 'ਚ ਆ ਸਕਦਾ, ਪਰ ਜੇ ਉਹੀ ਮਾਈਨਿੰਗ ਬਲੈਕ 'ਚ ਦਿੱਤੀ ਜਾਵੇ ਤਾਂ ਇਹ ਜਿਹੜਾ 50,000 ਕਰੋੜ ਰੁਪਈਆ ਉਹੀ ਪਾਰਟੀ ਦੇ ਖਾਤੇ ਚਲਾ ਜਾਂਦਾ। ਤੇ ਉਹੀ ਕੁਝ ਹੋਇਆ, ਸਰਕਾਰ ਦੇ ਖਾਤੇ 50,000 ਕਰੋੜ ਨਹੀਂ ਆਇਆ, ਉਹ ਇਹਨਾਂ ਨੇ ਆਪਦੀਆਂ ਜੇਬਾਂ 'ਚ ਪਾ ਲਿਆ ਤੇ ਅੱਜ ਬਲੈਕ ਹੋਈ ਜਾਂਦੀ ਆ।
ਹੂੰ ਹੂੰ
ਉਹ ਆਪਾਂ ਜਾਣਦੇ ਹਾਂ ਸਾਰੇ, ਉਹ ਮੈਨੂੰ ਕਹਿਣ ਦੀ ਲੋੜ ਨਹੀਂ, ਇਹ ਮੈਂ ਸਿੱਧਾ ਇਲਜ਼ਾਮ ਲਾ ਰਿਹਾ ਆਮ ਆਦਮੀ ਪਾਰਟੀ ਤੇ।
ਜੀ।
ਤੋ ਇਹ ਇਸੇ ਤਰੀਕੇ ਨਾਲ ਨਸ਼ੇ ਦੀ ਗੱਲ ਆ। ਤੋ ਨਸ਼ੇ ਦੀ ਗੱਲ ਜਿਹੜੀ ਹੈਗੀ ਨਾ, ਉਹਦੇ ਤੇ ਮੈਂ ਕਿਸੇ ਪਾਰਟੀ ਨੂੰ ਨਹੀਂ ਕਹਿੰਦਾ, ਉਹ ਸਾਡਾ ਸਮਾਜਿਕ ਜਿਹੜਾ ਸਟਰਕਚਰ ਹੈ ਉਹਦੇ 'ਚ ਸਾਰੀਆਂ ਪਾਰਟੀਆਂ ਦੇ ਜਿਹੜੀ ਸੱਤਾ ਚਾਹੁੰਦੀ ਹੈ ਉਹਦੇ ਬੰਦੇ ਆਉਂਦੇ। ਹੁਣ ਕੱਲ ਵੀ ਇੱਕ ਫਿਰੋਜ਼ਪੁਰ ਦੇ ਵਿੱਚ ਜਿਹੜਾ ਹੈਗਾ ਉਹ ਸਾਡੀ ਸੱਤਾਧਾਰੀ ਪਾਰਟੀ ਦੇ ਕਿਸੇ ਗਡਾਊਨ ਦੇ ਵਿੱਚੋਂ ਨਸ਼ੇ ਦੀਆਂ ਗੋਲੀਆਂ ਤੇ ਹੋਰ ਬੜਾ ਕੁਝ ਫੜਿਆ ਗਿਆ, ਬੜੀ ਵੱਡੀ ਖਬਰ ਆ ਉਹ ਵੀ। ਤੋਂ ਉਦੋਂ ਪਹਿਲਾਂ ਸੁਖਪਾਲ ਖਹਿਰਾ ਜੀ ਨੂੰ ਇਹਨਾਂ ਨੇ ਲਿੰਕ ਕਰਕੇ ਜਿਹੜਾ ਜਿਵੇਂ Congress ਦੀ ਤੁਸੀਂ ਗੱਲ ਕੀਤੀ, ਉਹ ਵੀ ਅੰਦਰ ਰਹੇ ਆ। ਤੋਂ ਹੋਰ ਬੜੇ ਆਗੂ, ਮਤਲਬ ਜਿਸ ਤਰ੍ਹਾਂ ਦੇ ਨਾਮ, ਮੈਂ ਹੁਣ ਅਕਾਲੀ ਦਲ ਦਾ ਤੁਸੀਂ ਨਾਮ ਲੈ ਲਓ, ਉਹਨਾਂ ਤੇ ਵੀ ਚੱਲੀ ਜਾਂਦਾ। ਤੋ ਇਹ ਸਾਰਾ ਇੱਕ ਸਟਰਕਚਰ ਬਣ ਗਿਆ। ਉਹ ਸਟਰਕਚਰ ਨੂੰ ਤੋੜਨ ਵਾਸਤੇ ਮੈਨੂੰ ਲੱਗਦਾ ਵੀ ਜੇ ਇਸ ਟਾਈਮ ਕੋਈ ਸਕਸ਼ਮ ਹੈ ਪਾਰਟੀ ਤਾਂ ਉਹ ਭਾਜਪਾ ਹੀ ਆ। ਤੋ ਜੇ ਭਾਜਪਾ Punjab ਦੇ ਵਿੱਚ ਅੱਗੇ ਸਾਨੂੰ punjabi ਮੌਕਾ ਦਿੰਦੇ ਆ ਤਾਂ ਅਸੀਂ ਜਿਹੜਾ ਹੈਗਾ ਇਹਨੂੰ ਬਹੁਤ ਮਤਲਬ ਸੀਰੀਅਸਲੀ ਇਹ ਦੋਨੇ ਚੀਜ਼ਾਂ ਨੂੰ ਲੈ ਕੇ ਅਸੀਂ ਸੀਰੀਅਸਲੀ ਇਹ ਤੇ ਕੰਮ ਕਰਾਂਗੇ। ਔਰ ਖਾਸ ਤੌਰ ਤੇ ਜਿਹੜਾ ਨਸ਼ੇ ਦੀ ਜਕੜ ਚੋਂ ਤਾਂ ਜਿਹੜਾ
ਧਾਲੀਵਾਲ ਸਾਹਿਬ, ਬਹੁਤ ਅਹਿਮ ਸਵਾਲ ਤੁਸੀਂ ਜਿਸ ਮੁੱਦੇ ਦਾ ਜ਼ਿਕਰ ਕਰ ਰਹੇ ਹੋ। ਦੇਖੋ, ਮੈਂ ਕੱਲ੍ਹ ਸੁਣ ਰਿਹਾ ਸੀ ਜਿਹੜੇ ਨਵੇਂ ਕੇਂਦਰ 'ਚ ਮੰਤਰੀ ਬਣੇ, ਰੇਲ ਮੰਤਰੀ RavneetBittu, ਉਹ ਕਹਿ ਰਹੇ ਸੀ ਕਿ ਸਾਨੂੰ Punjab ਵਾਲੇ ਮੌਕਾ ਦੇਣਗੇ ਤਾਂ ਮੈਂ ਗੱਲ ਨਹੀਂ ਕਰਦਾ, ਕਹਿੰਦਾ ਅਸੀਂ ਨਸ਼ਿਆਂ ਦਾ ਨਾਮੋ ਨਿਸ਼ਾਨ ਖਤਮ ਕਰ ਦਿਆਂਗੇ Punjab 'ਚ। ਹੁਣ punjabi ਕਿਵੇਂ ਭਰੋਸਾ ਕਰਨ? ਦੇਖੋ, ਇਹੋ ਜਿਹੀਆਂ ਗੱਲਾਂ ਬਾਦਲਾਂ ਦੇ ਵੇਲੇ ਵੀ ਹੋਈਆਂ, ਇਹੋ ਜਿਹੀਆਂ ਗੱਲਾਂ ਕੈਪਟਨ ਅਮਰਿੰਦਰ ਵੇਲੇ ਵੀ ਹੋਈਆਂ, ਇਹੋ ਜਿਹੀਆਂ ਗੱਲਾਂ ਮੁੱਖ ਮੰਤਰੀ Bhagwantmann ਨੇ ਵੀ ਕੀਤੀਆਂ। ਆਖਰ ਕਿਹੜੀ ਭਾਜਪਾ ਕੋਲੇ ਗਿੱਦੜ ਸਿੰਗੀ ਹੈ ਕਿ ਸਮਝੌਤਾ ਜਾਂ ਇਹ ਸਹਿਮਤੀ ਹੋ ਸਕੇ ਇਸ ਗੱਲ ਤੇ ਵੀ ਹਾਂ ਭਾਜਪਾ ਤਾਂ ਕਰਕੇ ਦਿਖਾਏਗੀ?
ਬਿਲਕੁਲ, ਮੈਂ ਐਕਸਪਲੇਨ ਕਰ ਦਿੰਦਾ ਜੀ। ਦੇਖੋ, ਅਸੀਂ ਕੰਮ ਕੀਤੇ ਨਹੀਂ ਪਾਏ। ਜੇ ਮੈਂ ਤੁਹਾਨੂੰ ਕਿਹਾ ਕਿ ਆਪਣੇ Punjab ਦੇ ਵਿੱਚ ਇੱਕ ਅੰਕੜਾ ਹੈ 5% ਜਿਹੜਾ ਨਸ਼ਾ ਚੱਲਦਾ, ਜਿੰਨੇ ਰੀਹੈਬਿਲਿਟੇਸ਼ਨ ਸੈਂਟਰ ਆ ਉਹ ਕਿਹਦੇ ਆ? ਉਹ ਮਿਨਿਸਟਰੀ ਆਫ ਸੋਸ਼ਲ ਜਸਟਿਸ ਦੇ ਸਾਂਪਲਾ ਜੀ ਮੰਤਰੀ ਰਹੇ ਆ। ਉਹਨਾਂ ਦੇ ਹੁੰਦਿਆਂ ਮੈਕਸਿਮਮ ਰੀਹੈਬਿਲਿਟੇਸ਼ਨ ਸੈਂਟਰ ਸਾਰੇ ਦੇ ਸਾਰੇ ਜਿੰਨੇ ਵੀ Punjab 'ਚ 60 ਤੋਂ ਉੱਪਰ ਉੱਪਰ ਮੇਰੇ ਖਿਆਲ 'ਚ ਗਿਣਤੀ ਆ, ਉਹਨਾਂ ਦੀ ਦਸ਼ਾ ਸੁਧਾਰੀ ਗਈ, ਲੋਕਾਂ ਨੂੰ ਉੱਥੇ ਬੁਲਾਇਆ ਗਿਆ ਔਰ ਉਹਨਾਂ ਨੂੰ ਰੀਹੈਬ ਕੀਤਾ ਗਿਆ। ਇਹ ਕੰਮ ਅਸੀਂ ਕੀਤਾ ਜਿੰਨਾ ਕਰ ਸਕਦੇ ਸੀਗੇ, ਔਰ ਸਾਡੇ ਕੋਲੇ Punjab 'ਚ ਇਹ ਤੋਂ ਵੱਧ ਕੋਈ ਤਾਕਤ ਨਹੀਂ ਸੀ, ਅਸੀਂ ਤਾਂ ਸਿਰਫ ਉਹਨਾਂ ਨੂੰ ਰੀਹੈਬ ਕਰ ਸਕਦੇ ਸੀ। ਦੂਜਾ, ਅਸੀਂ ਜਿਹੜੀ ਕ੍ਰਾਸ ਬਾਰਡਰ, ਉਹਦੇ ਤੇ ਵੀ ਸਾਨੂੰ ਦੇਖੋ ਕਿੰਨਾ ਕੁਝ ਕਿਹਾ ਗਿਆ। ਅਸੀਂ ਜੇ ਉਹਦਾ ਦਾਇਰਾ ਵਧਾਇਆ ਤਾਂ ਇਹ ਕਹਿੰਦੇ ਜੀ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਸਾਡੇ ਤੇ ਦਖਲ ਹੈ ਸਿੱਧਾ। ਉਹ ਦੋ ਸਟੈਪ ਅਸੀਂ ਜਿਹੜੇ ਸੀਰੀਅਸ ਸਟੈਪ ਜਿਹੜੇ ਆ ਉਹ ਚੱਕੇ ਆ। ਬਾਕੀ ਕੰਮ ਲੋਕਲ ਗਵਰਨਮੈਂਟ ਨੇ ਕਰਨਾ। ਜੇ ਤਿੰਨੇ ਚੀਜ਼ਾਂ ਮਿਲ ਜਾਣ, ਰੀਹੈਬਿਲਿਟੇਸ਼ਨ, ਕ੍ਰਾਸ ਬਾਰਡਰ ਤੇ ਨਾਲ ਹੀ ਜਿਹੜਾ ਹੈਗਾ ਇਹ ਲੋਕਲ ਨੈਟਵਰਕ ਨੂੰ ਧਵਸਤ ਕਰਨਾ, ਤਾਂ ਜਿਹੜਾ ਸਫਾਇਆ ਇਹਦਾ ਉਹ ਹੋ ਸਕਦਾ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ।
ਜੀ ਧਾਲੀਵਾਲ ਸਾਹਿਬ, ਇੱਕ ਅਹਿਮ ਸਵਾਲ ਹੈ ਇਸੇ ਮੁੱਦੇ ਨਾਲ ਜੁੜਿਆ ਹੋਇਆ।
ਪਰ ਜਿਹੜੀ ਲੋਕਲ ਗਵਰਨਮੈਂਟ ਹੈ,
ਤੁਸੀਂ ਕਹਿੰਦੇ ਕਿ ਸਫਾਇਆ ਹੋ ਸਕਦਾ। ਦੇਖੋ, ਪਿਛਲੇ ਦਿਨਾਂ 'ਚ ਤੁਸੀਂ ਵੀ ਮਾਲਵਾ ਨਾਲ ਸੰਬੰਧ ਰੱਖਦੇ ਹੋ, ਮਾਲਵਾ 'ਚ ਹੋਰ ਬਹੁਤ ਸਾਰੇ ਵੱਡੇ ਪਿੰਡਾਂ 'ਚ ਕਮੇਟੀਆਂ ਬਣੀਆਂ ਨਸ਼ਿਆਂ ਨੂੰ ਰੋਕਣ ਲਈ, ਨਸ਼ੇ ਦੇ ਖਾਤਮੇ ਦੇ ਲਈ ਪਹਿਰੇਦਾਰੀਆਂ ਹੋਈਆਂ, ਪਰ ਸਰਕਾਰ ਵੱਲੋਂ ਕੋਈ ਬਹੁਤੀ ਹਮਾਇਤ ਉਹਨਾਂ ਕਮੇਟੀਆਂ ਨੂੰ ਮਿਲੀ ਨਹੀਂ। ਚਲੋ, ਸਰਕਾਰ ਦਾ ਇੱਕ ਆਪਣਾ ਵਤੀਰਾ ਰਵੱਈਆ ਹੋ ਸਕਦਾ ਹੈ, ਪਰ ਕੀ ਇਹ ਨਹੀਂ ਲੱਗਦਾ ਕਿ ਇਹਦੀ ਜਾਗਰੂਕਤਾ ਜਿਹੜੀ ਸਮਾਜਿਕ ਪੱਧਰ ਤੇ ਹੋਣੀ ਵੀ ਬਹੁਤ ਜ਼ਰੂਰੀ ਹੈ? ਅਗਰ ਸਮਾਜਿਕ ਪੱਧਰ ਤੇ ਲੋਕ ਜਾਗਰੂਕ ਹੋਣ, ਮੁਹਿੰਮ ਬਣੇ, ਤਾਂ ਸ਼ਾਇਦ ਇਹਨੂੰ ਠੱਲ ਪਾਉਣ 'ਚ ਹੋਰ ਮਦਦ ਮਿਲ ਸਕਦੀ ਹੈ।
ਨਹੀਂ, ਮੈਂ ਤਾਂ ਇਹੀ ਗੱਲ ਤਾਂ ਹੀ ਰੱਖੀ ਹੈ ਜੀ ਕਿ ਜਿਹੜਾ ਇਹ ਪਾਰਟੀਆਂ ਤੋਂ ਉੱਪਰ ਉੱਠ ਕੇ ਜਿਹੜਾ ਨੈਟਵਰਕ ਦਾ ਲੱਕ ਤੋੜਨ ਵਾਸਤੇ, ਕਿਉਂਕਿ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਕੋਈ ਲੀਡਰ ਕੋਈ ਲੋਕਲ ਲੈਵਲ ਤੇ ਬਣ ਜਾਂਦੇ ਆ, ਉਹ ਇਨਵੋਲਵ ਹੋ ਜਾਂਦੇ ਆ, ਪਾਰਟੀਆਂ ਵੀ ਕਈ ਵਾਰੀ ਮਜਬੂਰ ਹੋ ਜਾਂਦੀਆਂ। ਇਹ ਨੈਟਵਰਕ ਜਿਹੜਾ ਸਮਾਜਿਕ ਚੇਤਨਾ ਨਾਲ ਤੋੜਨਾ ਪਊਗਾ। ਔਰ ਜਿਹੜਾ ਇਹਦਾ ਤੀਜਾ ਅੰਗ ਹੈ, ਮੈਂ ਗੱਲ ਦੱਸੀ ਆ ਵੀ ਜਿਹੜਾ ਤੀਜਾ ਅੰਗ ਖਾਲੀ ਆ, ਸਰਕਾਰ ਗੰਭੀਰ ਨਹੀਂ।
ਓਕੇ,
ਜੇ ਉਹ ਤੀਜਾ ਅੰਗ ਵੀ ਸਾਡੇ ਹੱਥ 'ਚ ਆ ਜੇ ਤਾਂ ਅਸੀਂ 27 ਦੇ ਵਿੱਚ ਇਹਨੂੰ ਮੁਕੰਮਲ ਤੌਰ ਤੇ Punjab 'ਚੋਂ ਸਾਫ਼ ਕਰਕੇ ਦਿਖਾ ਦਾਂਗੇ ਔਰ ਇਹ ਅਸੀਂ ਕਰ ਸਕਦੇ ਹਾਂ।
ਧੰਨਵਾਦ ਧਾਲੀਵਾਲ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ, ਆਪਣੇ ਰੁਝੇਵੇਂ ਚੋਂ ਸਮਾਂ ਕੱਢਿਆ, ਮਿਹਰਬਾਨੀ। NAZARIYA programme 'ਚ ਆਪਾਂ ਜਿਸ ਮੁੱਦੇ ਦੀ ਚਰਚਾ ਕਰ ਰਹੇ ਹਾਂ ਕਿ ਕਿਸ ਕਦਰ ਆਪਾਂ ਦੇਸ਼ ਦੇ ਹਾਕਮਾਂ ਦੀ ਗੱਲ ਕਰ ਲਈਏ ਜਾਂ ਸਾਡੇ ਸੂਬੇ ਦੇ ਹਾਕਮਾਂ ਦੇ ਮੁੱਖ ਮੰਤਰੀਆਂ ਦੀ ਗੱਲ ਕਰ ਲਈਏ, ਸੱਤਾ ਹਾਸਲ ਕਰਨ ਵੇਲੇ ਨਸ਼ੇ ਦੇ ਖਾਤਮੇ ਲਈ ਕਿੱਡੇ ਵੱਡੇ ਵਾਅਦੇ ਕੀਤੇ ਗਏ, ਦਾਅਵੇ ਕੀਤੇ ਗਏ, ਪਰ ਆਪਾਂ ਸਾਰੇ ਜਾਣਦੇ ਹਾਂ ਕਿ Punjab ਕਿਸ ਕਦਰ ਨਸ਼ੇ ਨਾਲ ਜੂਝ ਰਿਹਾ ਤੇ ਕਿਸ ਕਦਰ ਜਿਹੜੀਆਂ ਮਾਵਾਂ ਦੀਆਂ ਗੋਦਾਂ ਆਪਣੇ ਪੁੱਤਾਂ ਬਗੈਰ ਖਾਲੀ ਹੋ ਰਹੀਆਂ। ਇਹਨਾਂ ਮੁੱਦਿਆਂ ਤੇ ਸਾਡੇ ਨਾਲ ਚਰਚਾ 'ਚ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਕੁਲਦੀਪ ਧਾਲੀਵਾਲ ਜੀ ਬਣੇ ਹੋਏ ਸੀ ਤੇ ਆਓ ਹੁਣ ਆਪਾਂ ਸਵਾਗਤ ਕਰਦੇ ਹਾਂ Congress ਪਾਰਟੀ ਦੇ ਜਾਣੇ ਪਹਿਚਾਣੇ ਚਿਹਰੇ ਬੁਲਾਰੇ ਅਮਿਤ ਗਿੱਲ ਜੀ। ਅਮਿਤ ਗਿੱਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮਿਹਰਬਾਨੀ। ਅਮਿਤ ਗਿੱਲ, ਬੜਾ ਸੰਵੇਦਨਸ਼ੀਲ ਮੁੱਦਾ ਹੈ ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਮੈਂ ਸੰਖੇਪ 'ਚ ਗੱਲ ਕਰਾਂਗਾ, ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰ ਲਈਏ, ਕੈਪਟਨ ਅਮਰਿੰਦਰ ਦੀ ਗੱਲ ਕਰ ਲਈਏ, Charanjitsinghchanni ਰਹੇ ਤੇ ਹੁਣ ਮੁੱਖ ਮੰਤਰੀ Bhagwantmann. ਸੱਤਾ ਹਾਸਲ ਕਰਨ ਵੇਲੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਕਿ ਅਸੀਂ ਨਸ਼ਾ 2 ਮਹੀਨੇ 'ਚ, ਮਹੀਨੇ 'ਚ ਖਤਮ ਕਰ ਦਿਆਂਗੇ, ਜੋ ਕੁਝ ਕਿਹਾ ਜਾ ਸਕਦਾ ਸੀ ਕਿਹਾ ਗਿਆ, ਉਹਦੇ ਬਾਵਜੂਦ Punjab ਆਏ ਦਿਨ ਨਸ਼ੇ ਕਾਰਨ ਮਰ ਰਿਹਾ। ਅਮਿਤ ਗਿੱਲ, ਕਿਉਂ ਇਹ ਵਰਤਾਰਾ, ਕਿਉਂ ਅੱਖਾਂ 'ਚ ਧੂੜ ਪਾਈ ਜਾ ਰਹੀ ਹੈ ਲੋਕਾਂ ਦੀ, ਜੋ ਵੀ ਸਾਡੇ ਹੀ ਰਾਜਸੀ ਆਗੂਆਂ ਵੱਲੋਂ?
ਔਰ ਦੇਖੋ, ਮੈਂ Punjab ਜਿਹੜਾ ਹੈਗਾ ਨਸ਼ੇ ਦੇ ਵਿੱਚ ਨਿੱਘਰ ਗਿਆ ਹੈ। ਤੋ ਜਿਹੜੀ ਆ ਸੱਤਾ ਦੇ ਵਿੱਚ ਪਾਰਟੀ ਆਈ ਹੈ ਆਮ ਆਦਮੀ ਪਾਰਟੀ, ਇਹ ਬੜੇ ਵਾਅਦੇ ਕਰ ਕਰਕੇ ਆਈ ਸੀਗੀ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ। ਪੰਜਾਬੀਆਂ ਨੇ ਇਹਨਾਂ ਨੂੰ ਇੱਕ ਮੌਕਾ ਦਿੱਤਾ, ਪਰ ਇਹ ਉਸ ਮੌਕੇ ਤੋਂ ਖੁੰਝ ਗਏ ਨੇ, ਫੇਲ ਸਾਬਿਤ ਹੋਏ ਨੇ। ਇਹਨਾਂ ਨੇ ਬੜੀਆਂ ਮੁਹਿੰਮਾਂ ਜਿਹੀਆਂ ਚਲਾਉਣ ਦੀ ਕੋਸ਼ਿਸ਼ ਕੀਤੀ। ਉਹ ਮੈਂ ਉਦੋਂ ਡਿਬੇਟਾਂ ਤੇ ਟੀਵੀ ਤੇ ਮੈਂ ਕਿਹਾ ਸੀਗਾ ਵੀ ਛੋਟੀਆਂ ਛੋਟੀਆਂ ਮਛਲੀਆਂ ਦੀ ਬਜਾਏ ਵੱਡੇ ਮਗਰਮੱਛ ਫੜੋਗੇ ਤਾਂ ਨਸ਼ੇ ਤੇ ਕੋਈ ਫਰਕ ਪੈ ਸਕਦਾ ਹੈ ਜਾਂ ਨਸ਼ੇ ਨੂੰ ਆਪਾਂ ਠੱਲ ਪਾ ਸਕਦੇ ਹਾਂ। ਪਰ ਨਾ ਤਾਂ ਨੀਅਤ ਹੈ ਇਸ ਸਰਕਾਰ ਦੀ, ਨਾ ਇਹਨਾਂ ਕੋਲੇ ਕੋਈ ਨੀਤੀ ਹੈ ਤੇ ਨਾ ਹੀ ਇਹ ਦਿਲੋਂ ਇੱਛਾ ਰੱਖਦੇ ਨੇ ਕਿ Punjab ਦੇ ਵਿੱਚ ਨਸ਼ਾ ਖਤਮ ਹੋਵੇ। ਤੇ Punjab ਨੂੰ ਸਿਰਫ ਸੱਤਾ 'ਚ ਆਉਣ ਦਾ ਇੱਕ ਉਹ ਸੀਗਾ ਵੀ Punjab ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਵਰਗਲਾ ਲਿਆ ਤੇ ਹੁਣ ਸੱਤਾ 'ਚ ਆ ਗਏ ਨੇ, ਹੁਣ ਡਿਬੇਟਾਂ ਤੇ ਵੀ ਨਹੀਂ ਆਉਂਦੇ ਇਸ ਵਿਸ਼ੇ ਦੇ ਉੱਤੇ, ਡਿਬੇਟਾਂ ਤੇ ਵੀ ਆਉਣ ਤੋਂ ਜਵਾਬ ਦਿੰਦੇ ਨੇ। ਕਿਉਂਕਿ ਮੈਂ ਸ਼ੁਰੂ ਤੋਂ ਹੀ ਕਿਹਾ ਸੀਗਾ ਵੀ ਨਸ਼ਾ ਇਸ ਤਰੀਕੇ ਦੇ ਨਾਲ ਵੀ ਅਸੀਂ ਡੋਰ ਟੂ ਡੋਰ ਜਾਏ ਆਏ, ਛੋਟੇ ਛੋਟੇ ਕੰਜ਼ਿਊਮਰ ਨੇ ਜਿਹੜੇ, ਉਹਨਾਂ ਨੂੰ ਫੜਨ ਦੇ ਨਾਲ ਜਾਂ 1 ਗ੍ਰਾਮ 2 ਗ੍ਰਾਮ ਨਾਲ ਨਸ਼ੇ ਨੂੰ ਕੋਈ ਫਰਕ ਨਹੀਂ ਪੈਣਾ। ਜਿਹੜੇ ਵੱਡੇ ਸਪਲਾਇਰ ਨੇ ਪਿੱਛੇ ਨੇ, ਉਹਨਾਂ ਨੂੰ ਜਦੋਂ ਤੱਕ ਕਾਬੂ ਨਹੀਂ ਕਰਦੇ ਹੈਗੇ, ਜਦੋਂ ਤੱਕ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਨਹੀਂ ਹੁੰਦੀ ਹੈਗੀ, ਉਦੋਂ ਤੱਕ ਨਸ਼ਾ Punjab ਚੋਂ ਖਤਮ ਨਹੀਂ ਹੋ ਸਕਦਾ ਹੈ।
ਅਮਿਤ ਗਿੱਲ, ਤੁਸੀਂ ਆਪ ਜੋ ਐਡਾ ਵੱਡਾ ਸੰਵੇਦਨਸ਼ੀਲ ਮੁੱਦਾ, ਕਿਸ ਕਦਰ ਨਸ਼ੇ ਦੇ ਨਾਲ Punjab ਦੀ ਜਵਾਨੀ ਤਬਾਹ ਹੋ ਰਹੀ ਹੈ, ਬਹੁਤ ਨਜ਼ਦੀਕ ਤੋਂ ਇਸ ਦੁਖਾਂਤ ਨੂੰ ਦੇਖਦੇ ਹੋ। ਕੀ ਵਜ੍ਹਾ ਹੈਗੀ ਹੈ ਕਿ ਇਹਦੇ ਬਾਵਜੂਦ ਵੀ, ਜਦੋਂ ਐਡੇ ਐਡੇ ਵਾਅਦੇ ਤੇ ਦਾਅਵੇ ਕਰਨ ਦੇ ਬਾਵਜੂਦ ਕਿਉਂ ਨਹੀਂ ਤਬਦੀਲੀ ਆ ਰਹੀ? ਕੀ ਇਹਦੇ 'ਚ ਕੋਈ ਨਿੱਜੀ ਹਿੱਤ ਹੈ ਜਾਂ ਕੋਈ ਵੱਡੇ ਕੋਈ ਘਰਾਣੇ ਹੈ ਜਾਂ ਕੋਈ ਇਦਾਂ ਦਾ ਜਿਹੜਾ ਹੈਗਾ ਗਰੋਹ ਹੈ ਜਿਹਦਾ ਪਰਦਾਫਾਸ਼ ਨਹੀਂ ਹੋ ਰਿਹਾ ਤੇ ਸਾਰਾ ਕੁਝ ਉਦਾਂ ਹੀ ਚੱਲ ਰਿਹਾ ਹੈ?
ਦੇਖੋ, ਇਹਦੇ ਵਿੱਚ ਨਿਸ਼ਚਿਤ ਤੌਰ ਤੇ ਪੋਲੀਟੀਕਲ will ਹੈ ਨੀਗੀ। ਸਿਆਸੀ ਜਦੋਂ ਤੱਕ ਵਿਲ ਨਹੀਂ ਹੋਊਗੀ, ਉਦੋਂ ਤੱਕ ਇਹ ਨਸ਼ਾ ਨਹੀਂ ਖਤਮ ਹੋ ਸਕਦਾ ਹੈਗਾ, ਜਦੋਂ ਤੱਕ ਇਸ ਚੀਜ਼ ਨੂੰ ਨਿੱਠ ਕੇ ਲੜਿਆ ਨਹੀਂ ਜਾਂਦਾ ਹੈਗਾ। ਔਰ ਕੋਈ ਇਹ ਮੈਂ ਭੁਗਤ ਭੋਗੀ ਰਹੀ ਹਾਂ, ਮੇਰਾ ਭਰਾ ਚਲਿਆ ਗਿਆ ਨਸ਼ੇ ਕਰਕੇ, ਮੇਰਾ ਦਾਦਾ ਚਲਿਆ ਗਿਆ ਉਸ ਗਮ ਕਰਕੇ। ਤੇ ਨਸ਼ਾ ਜਿਹੜਾ ਹੈਗਾ ਇਹ ਸਾਡੇ ਸਿਸਟਮ ਦੇ ਵਿੱਚ ਵੜ ਗਿਆ ਹੈ ਇੰਨਾ ਜ਼ਿਆਦਾ, ਹਰ ਜਗ੍ਹਾ ਦੇ ਉੱਤੇ ਹੈ। ਹਰ ਦੂਜੇ ਘਰ 'ਚ ਤੁਹਾਨੂੰ ਇੱਕ ਭੈਣ ਮੇਰੇ ਵਰਗੀ ਮਿਲ ਜੂਗੀ, ਇੱਕ ਮਾਂ ਮਿਲ ਜੂਗੀ। ਪਰ ਨਸ਼ਾ, ਮੇਰਾ ਭਰਾ ਗਿਆ 12 12 12 ਨੂੰ, ਅੱਜ ਦੇਖ ਲਓ 24 ਹੋ ਗਈ ਹੈ, ਨਸ਼ਾ ਉਸੇ ਤਰੀਕੇ ਦੇ ਨਾਲ ਵੱਧ ਰਿਹਾ ਹੈ। ਇੱਕ ਤੁਹਾਨੂੰ ਯਾਦ ਹੋਊਗਾ ਤਰਨ ਤਾਰਨ ਦੇ ਪਿਓ ਨੇ 2008 ਦੇ ਵਿੱਚ ਜਦੋਂ ਉਹਨੇ ਚਿੱਠੀ ਲਿਖੀ ਸੀ ਕਿ ਨਸ਼ਾ ਖਤਮ ਹੋਣਾ ਚਾਹੀਦਾ ਹੈ, ਪਰ ਨਸ਼ਾ ਉਦੋਂ 7 ਤੋਂ ਲੈ ਕੇ 17 ਤੱਕ ਤਾਂ ਅਕਾਲੀਆਂ ਦੀ ਤੇ ਭਾਜਪਾ ਦੀ ਸਰਕਾਰ ਸੀ। ਤੇ ਅੱਜ ਭਾਜਪਾ ਨੂੰ ਬੜਾ ਯਾਦ ਹੁੰਦਾ ਸਾਨੂੰ ਮੌਕਾ ਦਿਓ, ਮੌਕਾ ਦਿਓ। ਉਦੋਂ ਤੁਸੀਂ ਸੱਤਾ ਦੇ ਵਿੱਚ ਸੀਗੇ, ਉਦੋਂ ਤੁਸੀਂ ਅਕਾਲੀ ਦਲ ਦੇ ਨਾਲ ਸੀ, ਉਹਨਾਂ ਦੇ ਸਾਥੀ ਸੀਗੇ, ਉਦੋਂ ਤੁਸੀਂ ਕੀ ਕੀਤਾ Punjab ਨੂੰ ਨਸ਼ਾ ਖਤਮ ਕਰਨ ਲਈ? ਕੁਛ ਨਹੀਂ ਕੀਤਾ। ਜਿੰਨਾ ਨਸ਼ਾ ਅਕਾਲੀ BJP ਦੇ ਗੱਠਜੋੜ ਦੇ ਵਿੱਚ Punjab 'ਚ ਵਧਿਆ, ਓਨਾ ਨਸ਼ਾ ਕਿਉਂਕਿ ਸ਼ੁਰੂਆਤ 'ਚ ਅਨਕੰਟਰੋਲਡ ਹੋ ਗਿਆ। ਹੁਣ ਉਹਨੂੰ 2017 ਦੇ ਵਿੱਚ ਜਦੋਂ Congress ਦੀ ਸਰਕਾਰ ਆਈ, ਬਹੁਤ ਹੱਦ ਤੱਕ ਕੰਟਰੋਲ ਕੀਤਾ, ਪਰ ਜਦੋਂ ਦੀ ਆਮ ਆਦਮੀ ਪਾਰਟੀ 22 ਤੋਂ ਆਈ ਹੈ ਸਰਕਾਰ, ਇਹ ਫੇਰ ਅਨਕੰਟਰੋਲਡ ਵੱਲ ਚਲਾ ਗਿਆ, ਕਿਉਂਕਿ ਇਹਨਾਂ ਦਾ ਨਾ ਤਾਂ ਕਿਸੇ ਐਮਐਲਏ ਨੂੰ ਐਕਸਪੀਰੀਅੰਸ ਹੈ, ਨਾ ਕਿਸੇ ਮੰਤਰੀ ਨੂੰ ਐਕਸਪੀਰੀਅੰਸ ਹੈ, ਨਾ ਮੁੱਖ ਮੰਤਰੀ ਨੂੰ ਐਕਸਪੀਰੀਅੰਸ ਹੈ, ਨਾ ਹੀ ਇੱਛਾ ਹੈ ਨਸ਼ਾ ਖਤਮ ਕਰਨ ਦੀ। ਬਸ ਪਬਲਿਸਿਟੀ ਸਟੰਟ, ਖਬਰਾਂ ਚ ਆਉਣ ਦੇ ਲਈ ਦਿਖਾਉਣਾ ਕਿ ਨਸ਼ਾ ਖਤਮ ਕਰ ਰਹੇ ਹਾਂ ਅਸੀਂ, ਨਸ਼ੇ ਦੇ ਖਿਲਾਫ ਐਂ ਕੀਤਾ, ਐਂ ਕੀਤਾ। ਪਰ They are least concerned and bothered ਕਿ Punjab ਦੀਆਂ ਮਾਵਾਂ ਦੇ ਪੁੱਤ ਮਰ ਰਹੇ ਨੇ, ਭੈਣਾਂ ਦੇ ਭਰਾ ਜਾ ਰਹੇ ਨੇ, ਬੱਚੇ ਅਨਾਥ ਹੋ ਰਹੇ ਨੇ, ਪਰ ਸਰਕਾਰ ਦੇ ਸਿਰ ਤੇ ਕੰਨ ਤੇ ਜੂੰ ਵੀ ਨਹੀਂ ਸਰਕ ਰਹੀ।
ਅੰਮ੍ਰਿਤ ਗਿੱਲ, ਮੈਂ ਇੱਕ ਸਵਾਲ ਲੈਣਾ ਚਾਹਾਂਗਾ ਜੋ ਤੁਸੀਂ ਜ਼ਿਕਰ ਕੀਤਾ, ਸਾਡੇ ਦਰਸ਼ਕ ਵੀ ਸੁਣ ਰਹੇ ਆ, ਦੇਖ ਰਹੇ ਆ। ਜਿੱਦਾਂ ਨਿੱਜੀ ਤੌਰ ਤੇ ਤੁਹਾਡੇ ਲਈ ਬਹੁਤ ਵੱਡਾ ਦੁਖਾਂਤ ਹੈ, ਇਸ ਤੋਂ ਵੱਡਾ ਦੁਖਾਂਤ ਕੀ ਹੋ ਸਕਦਾ ਕਿ ਨਸ਼ੇ ਨੇ ਕਿਸ ਕਦਰ ਜਿਹੜਾ ਹੈਗਾ ਇਸ ਪਰਿਵਾਰ ਨੂੰ ਇੰਨਾ ਵੱਡਾ ਹਲੂਣਾ ਦਿੱਤਾ। ਪਰ ਤੁਸੀਂ ਸਮਾਜਿਕ ਤੌਰ ਤੇ ਲੜਾਈ ਲੜ ਰਹੇ ਹੋ, ਵੱਡੀ ਗੱਲ ਹੈ। ਮੈਂ ਸਮਾਜਿਕ ਮੁੱਦੇ ਤੋਂ ਹੀ ਸਵਾਲ ਲੈਣਾ ਚਾਹਾਂਗਾ। ਦੇਖੋ, ਆਪਾਂ ਕੈਪਟਨ ਅਮਰਿੰਦਰ ਦੀ ਗੱਲ ਕਰਦੇ ਹਾਂ, ਦੂਜੇ ਆਗੂਆਂ ਦੀ ਗੱਲ ਕਰਦੇ ਹਾਂ, ਬਾਦਲਾਂ ਦੀ ਗੱਲ, ਹੁਣ ਆਪਾਂ Bhagwantmann ਮੁੱਖ ਮੰਤਰੀ ਉਹਨਾਂ ਦੀ ਗੱਲ ਕਰ ਰਹੇ ਹਾਂ। ਪਰ ਕੈਪਟਨ ਅਮਰਿੰਦਰ ਜਦੋਂ Congress ਦੇ ਮੁੱਖ ਮੰਤਰੀ ਬਣੇ ਸੀ, ਉਹਨਾਂ ਨੇ ਤਾਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਨਾ। ਇਹਦਾ ਮਤਲਬ Congress ਦੀ ਨੁਮਾਇੰਦਗੀ ਕਰਦਿਆਂ ਹੋਇਆਂ ਕਦੇ ਉਹਨਾਂ ਨੇ ਵੀ ਲੋਕਾਂ ਦੀਆਂ ਅੱਖਾਂ ਦੀ ਕੱਟਾਂ 'ਚ ਧੂੜ ਪਾਇਆ?
ਬਿਲਕੁਲ। ਦੇਖੋ, ਨਸ਼ੇ ਦਾ ਲੱਕ ਤੋੜਨ ਲਈ ਨਸ਼ੇ ਦਾ ਲੱਕ ਟੁੱਟਿਆ, ਪਰ ਨਸ਼ਾ ਖਤਮ ਪੂਰੀ ਤਰੀਕੇ ਦੇ ਨਾਲ ਹੋ ਨਹੀਂ ਸਕਿਆ, ਤਾਂ ਹੀ ਸੱਤਾ ਚੋਂ ਬਾਹਰ ਹੋਏ ਨਾ। ਦੇਖੋ, ਲੋਕ ਸਜ਼ਾ ਦਿੰਦੇ ਨੇ, ਲੋਕ ਮੌਕਾ ਵੀ ਦਿੰਦੇ ਨੇ, ਲੋਕ ਸਜ਼ਾ ਵੀ ਦਿੰਦੇ ਨੇ। ਜੇ ਅਸੀਂ ਪੂਰੇ ਚੰਗੇ ਤਰੀਕੇ ਦੇ ਨਾਲ ਕੰਮ ਕਰਦੇ ਤਾਂ ਸ਼ਾਇਦ 88 ਤੋਂ 18 ਤੇ ਨਾ ਆਉਂਦੇ, ਪਰ ਲੋਕਾਂ ਨੇ ਸਾਡੇ ਵਿੱਚ ਫੇਰ ਵਿਸ਼ਵਾਸ ਦਿਖਾਇਆ। ਸਾਨੂੰ 7 ਐਮਪੀ Congress ਨੂੰ ਫੇਰ ਜਿਤਾਏ ਨੇ ਨੈਸ਼ਨਲੀ Congress ਪਾਰਟੀ, ਕਿਉਂਕਿ ਅਸੀਂ ਜੇ ਗਲਤੀ ਕਰਦੇ ਹਾਂ ਤਾਂ ਫਿਰ ਉਹਨੂੰ ਨਾਲ ਦੀ ਨਾਲ ਸੁਧਾਰ ਕੇ ਰਿਵਾਈਵ ਵੀ ਕਰਦੇ ਹਾਂ। ਔਰ ਨੈਸ਼ਨਲੀ ਵੀ ਇਹੀ ਹੋਇਆ, ਕਿਉਂਕਿ ਨਾ ਹੀ ਦੇਸ਼ ਦਾ, ਨਾ ਹੀ ਸੂਬੇ ਦਾ ਬਦਲ, ਨਾ ਹੀ ਇਹ Congress ਪਾਰਟੀ ਤੋਂ ਵਧੀਆ ਐਡਮਿਨਿਸਟ੍ਰੇਸ਼ਨ ਜਿਹੜੀ ਆ ਜਾਂ ਵਿਜ਼ਨ ਹੈ ਕਿਸੇ ਪਾਰਟੀ ਕੋਲੇ ਹੈ ਨਹੀਂ ਗੀ।
ਅੰਮ੍ਰਿਤ ਗਿੱਲ, ਤੁਹਾਡਾ ਆਪਣਾ ਦੇਖੋ ਦਾਅਵਾ ਆਪਣੀ ਜਗ੍ਹਾ ਤੇ ਹੋ ਸਕਦਾ ਹੈ, ਪਰ ਭਾਜਪਾ ਦੇ ਨੁਮਾਇੰਦੇ ਲਗਾਤਾਰ ਇਹ ਗੱਲ ਕਹਿੰਦੇ ਆ ਕਿ 27 ਦੇ ਵਿੱਚ Punjab ਸਾਨੂੰ ਮੌਕਾ ਦੇ। ਹੋਰ ਮੁੱਦਿਆਂ ਦੀ ਗੱਲ ਵੀ ਉਹ ਕਰਦੇ ਆ, ਪਰ ਆਪਾਂ ਕਿਉਂਕਿ ਨਸ਼ੇ ਦੀ ਗੱਲ ਕਰ ਰਹੇ ਹਾਂ, ਉਹ ਕਹਿੰਦੇ ਨਸ਼ਾ ਲੱਭੇਗਾ ਨਹੀਂ Punjab 'ਚ, ਨਸ਼ਾ ਵੇਚਣ ਵਾਲੇ ਨਹੀਂ ਲੱਭੇਗੇ, ਨਸ਼ਾ ਲੱਭੇਗਾ ਨਹੀਂ, ਸਾਨੂੰ ਮੌਕਾ ਦਿਓ ਇੱਕ ਵਾਰੀ, 27 ਦੇ ਵਿੱਚ ਸਾਨੂੰ ਆ ਲੈਣ ਦਿਓ, ਫਿਰ ਸਥਿਤੀ ਕਿਵੇਂ ਬਦਲਦੀ ਹੈ। ਭਾਜਪਾ ਦੇ ਬਹੁਤ ਵੱਡੇ ਦਾਅਵੇ ਹੈ। ਰੇਲ ਮੰਤਰੀ ਬਣੇ ਆ RavneetBittu, ਉਚੇਚੇ ਤੌਰ ਤੇ ਉਹਨਾਂ ਨਸ਼ੇ ਦੇ ਮੁੱਦੇ ਤੇ ਗੱਲ ਕੀਤੀ ਹੈ।
ਮੈਂ ਉਹੀ ਤਾਂ ਕਹਿੰਨੀ ਆ, ਇਹ ਕਿਹਦੇ ਸਕੇ ਨੇ ਭਾਜਪਾ ਵਾਲੇ? ਪਹਿਲਾਂ ਤਾਂ ਅਕਾਲੀਆਂ ਦੇ ਨਾਲ ਗੱਠਜੋੜ ਚ ਰਹੇ। ਦੇਖੋ, ਸੱਤਾ ਤਾਂ ਇਹਨਾਂ ਨੇ ਪੂਰੀ ਭੋਗੀ ਹੈ ਨਾ, ਜਿੰਨੇ ਸਾਲ ਅਕਾਲੀ ਦਲ ਰਹੇ ਆ, BJP ਤਾਂ ਨਾਲ ਹੀ ਸੀ, ਇਸ ਤੋਂ ਪਹਿਲਾਂ ਤਾਂ ਅੱਡ ਨਹੀਂ ਹੋਏ ਸੀ ਨਾ। ਉਦੋਂ ਇਹਨਾਂ ਨੇ ਕੀ ਕੀਤਾ?
ਜੀ।
ਕੁਛ ਨਹੀਂ ਕੀਤਾ ਹੈਗਾ। ਔਰ ਹੁਣ ਵੀ ਆਪਦੇ ਮੈਂ ਆਪਣੀ RavneetBittu ਜੀ ਵਾਲੀ, ਬਿੱਟੂ ਵਾਲੀ ਗੱਲ ਹੋਈ ਆ ਵੀ ਭਾਈ ਪਹਿਲਾਂ ਇੰਨੇ ਲੋਕ Congress ਚੋਂ ਹੋਰਾਂ ਚੋਂ ਸ਼ਾਮਿਲ ਕਰਾ ਲਏ, ਪਹਿਲਾਂ ਤਾਂ BJP ਦੇ ਕਿਸੇ ਵਰਕਰ ਦੀ ਕਦਰ ਨਹੀਂ ਕੀਤੀ, ਫਿਰ ਅੱਧੀ Congress ਆਪਦੇ ਚ ਵਾਹਵਾ ਸਾਰੇ ਲੈ ਗਏ, ਉਹਨਾਂ ਨੂੰ ਉਮੀਦ ਸੀ ਵੀ ਸ਼ਾਇਦ ਇਹ ਜਿਹੜਾ ਉੱਠਦਾ ਬੁੱਲ ਸਾਡੇ ਵੱਲ ਗਿਰ ਜੇ। ਫਿਰ ਇਹ ਅਖੀਰਲੇ ਟਾਈਮ 'ਚ RavneetBittu ਨੂੰ ਲਿਆਏ ਤੇ ਮੰਤਰਾਲੇ ਉਹਨੂੰ ਦੇਤਾ, ਕੱਲ ਨੂੰ ਕਿਸੇ ਹੋਰ ਨੂੰ ਲਿਆਉਣਗੇ, ਉਹਨੂੰ ਕੁਛ ਹੋਰ ਬਣਾ ਦੇਣਗੇ, ਤਾਂ ਟਰਸਟਵਰਦੀ ਹੀ ਨੀ ਗੇ।
ਕਿਸੇ ਦੇ ਲਈ ਟਰਸਟਵਰਦੀ ਨਹੀਂ। Punjab ਦੇ ਲਈ ਇਹ ਆਲਰੇਡੀ ਜੇ ਕਹਿੰਦੇ ਨੇ 27 ਚ ਸਾਨੂੰ ਲਿਆਓ, ਤਾਂ ਸੱਤਾ 'ਚ ਇਹਨਾਂ ਨੇ ਪੂਰੀ ਸੱਤਾ ਭੋਗੀ ਹੈ।
ਯੈਸ,
ਜਿੰਨੇ ਸਾਲ ਅਕਾਲੀ ਦਲ ਰਹੇ ਨੇ, ਉਦੋਂ ਇਹਨਾਂ ਨੇ ਕਿੰਨੀ ਕੁ ਆਵਾਜ਼ ਚੁੱਕੀ ਸੀ, ਕਿੰਨਾ ਕੁ ਇਹ ਸੜਕਾਂ ਤੇ ਉਤਰੇ ਸੀ ਤੇ ਕਿੰਨਾ ਕੁ Punjab ਪੱਖੀ ਬੋਲਦੇ ਸੀਗੇ। ਤੁਸੀਂ ਮੈਨੂੰ ਆਪ ਜਗਤਾਰ ਜੀ, ਤੁਸੀਂ ਤਾਂ ਰਹੇ ਹੋ ਮੀਡੀਆ 'ਚੋਂ, ਸਾਰਾ ਸਿਸਟਮ ਦੇਖਦੇ ਹੋ, ਕਿੰਨੇ ਕੁ ਉਦੋਂ BJP ਵਾਲੇ ਆਵਾਜ਼ ਚੱਕਦੇ ਸੀ।
ਅੰਮ੍ਰਿਤ ਗਿੱਲ, ਆਪਾਂ ਭਰੋਸੇਯੋਗਤਾ ਦਾ ਮੁੱਦਾ ਸਵਾਲ ਕਰਦੇ ਹਾਂ। ਹੁਣ Jalandhar ਦੀ ਜਿਹੜੀ ਹੈਗੀ ਹੈ ਵਿਧਾਨ ਸਭਾ ਦੀ ਚੋਣ ਹੈ, ਉਹ ਵੀ ਸਿਰ ਤੇ ਆਪਾਂ ਜਾਣਦੇ ਹਾਂ, 10 ਜੁਲਾਈ ਨੂੰ ਵੋਟਾਂ ਪੈਣਗੀਆਂ ਤੇ 13 ਨੂੰ ਨਤੀਜੇ ਆਉਣੇ ਆ। ਕੀ ਲੱਗਦਾ ਕਿ Jalandhar ਦੇ ਵਿੱਚ ਨਸ਼ਿਆਂ ਦਾ ਵੀ ਇੱਕ ਮੁੱਦਾ ਅਹਿਮ ਹੋਏਗਾ? ਕਿਉਂਕਿ ਸਿੱਧੇ ਤੌਰ ਤੇ Punjab ਦੀ ਚੋਣ ਹੈ, Punjab ਦੇ ਮੁੱਦਿਆਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਨਸ਼ਿਆਂ ਨਾਲੋਂ ਵੱਡਾ ਮੁੱਦਾ ਜਾਂ ਵੱਡੇ ਮੁੱਦਿਆਂ 'ਚੋਂ ਇੱਕ ਤਾਂ ਹੈ ਹੀ ਘੱਟੋ ਘੱਟ।
ਦੇਖੋ, ਨਸ਼ਾ ਤਾਂ Punjab ਦਾ ਅੱਜ ਦੇ ਟਾਈਮ ਦੇ ਵਿੱਚ ਬੁਨਿਆਦੀ ਮੁੱਦਾ ਹੈ, ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਨੌਜਵਾਨਾਂ ਨੂੰ ਨੌਜਵਾਨੀ ਬਚਾਉਣ ਦੇ ਲਈ, Punjab ਦੇ ਲਈ ਤਾਂ ਨਸ਼ਾ ਤਾਂ ਇੰਪੋਰਟੈਂਟ ਹੈ ਹੀ ਹੈ ਔਰ ਇੰਪੋਰਟੈਂਟ ਮੁੱਦਾ ਰਹੇਗਾ। ਪਰ ਇੰਪੋਰਟੈਂਟ ਮੁੱਦਾ Punjab ਦਾ ਲਾਅ ਐਂਡ ਆਰਡਰ ਵੀ ਰਹੇਗਾ। ਜਿਹੜਾ ਆਮ ਆਦਮੀ ਪਾਰਟੀ ਜਿਹੜੀ ਇਹਨਾਂ ਦੀ ਸੱਤਾ 'ਚ ਆ, ਜਿਹੜੇ ਇਹ ਲੋਕ ਵਾਅਦੇ ਕਰਕੇ ਆਏ ਨੇ, ਜਿਸ ਅਮਨ ਕਾਨੂੰਨ ਦੀ ਸਥਿਤੀ Punjab ਦੇ ਵਿੱਚ ਖਰਾਬ ਹੋਈ ਹੈ, ਉਹ ਸਾਰੇ ਮੁੱਦੇ ਨੇ ਜਿਹੜੇ ਸਾਰੇ ਹੀ ਇੰਪੋਰਟੈਂਟ ਮੁੱਦੇ ਨੇ ਔਰ ਉਹਦੇ ਤੇ ਰਹਿਣਗੇ ਹੀ ਰਹਿਣਗੇ। ਜੋ ਇਹਨਾਂ ਨੇ ਵਾਅਦਾ ਕੀਤਾ, MSP ਦਾ ਵਾਅਦਾ ਕੀਤਾ ਮੂੰਗੀ ਤੇ।
ਧੰਨਵਾਦ। ਚਲੋ, ਤੁਹਾਡਾ ਵਿਊ ਪੁਆਇੰਟ ਆ ਗਿਆ ਅੰਮ੍ਰਿਤ ਗਿੱਲ ਜਿਹੜਾ ਹੈਗਾ।
ਹਾਂਜੀ ਹਾਂਜੀ
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਆਪਣੇ ਰੁਝੇਵਿਆਂ ਚੋਂ ਇੰਨਾ ਸਮਾਂ ਦਿੱਤਾ, ਮਿਹਰਬਾਨੀ।
ਹਾਂਜੀ, ਧੰਨਵਾਦ ਜੀ, ਧੰਨ।
NAZARIYA programme 'ਚ ਆਪਾਂ ਨਸ਼ਿਆਂ ਦਾ ਮੁੱਦਾ ਲਿਆ ਕਿ ਕਿਸ ਕਦਰ ਸਾਡੇ ਆਪਣੇ ਹੀ ਦੇਸ਼ ਦੇ ਸੂਬੇ ਦੇ ਨੇਤਾ ਸੱਤਾ ਹਾਸਲ ਕਰਨ ਵੇਲੇ ਲੋਕਾਂ ਨਾਲ ਕਰਦੇ ਆ ਵੱਡੇ ਵਾਅਦੇ, ਇਸ ਦੇ ਬਾਵਜੂਦ ਵੀ ਆਏ ਦਿਨ Punjab ਮਰ ਰਿਹਾ, ਖੋਹਿਆ ਜਾ ਰਿਹਾ ਨਸ਼ਿਆਂ ਦੀ ਵਜ੍ਹਾ ਕਰਕੇ। ਇਹਨਾਂ ਮੁੱਦਿਆਂ ਤੇ ਜਿਹੜੇ ਸਾਡੇ ਮਹਿਮਾਨ ਆਏ ਧਾਲੀਵਾਲ ਜੀ, ਅੰਮ੍ਰਿਤ ਗਿੱਲ, ਦੋਨਾਂ ਦੇ ਧੰਨਵਾਦੀ। ਤੁਹਾਡੇ ਵੱਲੋਂ ਲਵਾਂਗੇ ਆਪਾਂ ਇਜਾਜ਼ਤ। ਸਤਿ ਸ੍ਰੀ ਅਕਾਲ।